ਦੇ ਮੈਨੂੰ ਮੋੜ ਦੇ, ਇਹਨੂੰ ਵਾਪਸ ਕਰ ਦੇ, ਇੰਨਾ ਕਹਿੰਦਾ। ਪਰ ਉਦੋਂ ਰੱਬ ਕਿਤੇ ਸੁਣਦਾ ਨਹੀਂ ਸੁਣਦਾ। ਉਹਨੇ ਜਿਹੜੀ ਚੀਜ਼ ਦੇਣੀ ਹੈ ਉਹਨੇ ਆਪਣੀ ਮੌਜ ਦੀ ਦੇਣੀ ਹੈ। ਜਿਹੜੀ ਉਹਨੇ ਚੀਜ਼ ਤੁਹਾਡੇ ਤੋਂ ਖੋਹ ਲੈਣੀ ਹੈ ਉਹ ਵੀ ਉਹਨੇ ਤੁਹਾਡੇ ਤੋਂ ਆਪਣੀ ਮੌਜ ਦੀ ਖੋਹ ਲੈਣੀ ਹੈ। ਪਰ ਕਹਿੰਦੇ ਉਹ ਬੰਦੇ ਗਿਆਨਹੀਣੇ ਜਿਹੜੇ ਗਿਆਨ ਤੋਂ ਬਿਨਾਂ ਤੁਰੇ ਫਿਰਦੇ ਨੇ, ਜਿਨ੍ਹਾਂ ਨੇ ਕਦੇ ਬਾਣੀ ਨਹੀਂ ਪੜ੍ਹੀ, ਜਿਹੜੇ ਕਦੇ ਸਾਧ ਸੰਗਤ ਵਿੱਚ ਬੈਠੇ ਹੀ ਹੈ ਨਹੀਂ, ਉਹ ਬੰਦੇ ਫਿਰ ਰੱਬ ਨਾਲ ਗਿਲੇ ਸ਼ਿਕਵੇ ਕਰਦੇ ਐ। ਜਿਵੇਂ ਸੁਖਮਨੀ ਸਾਹਿਬ ਦੀ ਬਾਣੀ ਦੇ ਵਿੱਚ ਹੀ ਆਉਂਦਾ ਹੈ, ਮਹਾਰਾਜ ਕਹਿੰਦੇ ਦਸ ਵਸਤੂ ਲੈ ਪਾਛੈ ਪਾਵੇ, ਏਕ ਵਸਤ ਕਾਰਨ ਵਿਖੋਟ ਗਵਾਵੇ। ਕਹਿੰਦੇ ਦਸ ਚੀਜ਼ਾਂ ਲੈ ਕੇ ਬੰਦਾ ਪਿੱਛੇ ਸਿੱਟ ਦਿੰਦਾ ਹੈ। ਦਸ ਵਸਤੂ ਲੈ ਪਾਛੈ ਪਾਵੇ, ਕਹਿੰਦੇ ਦਸ ਚੀਜ਼ਾਂ ਲਈਆਂ ਤੇ ਪਿੱਛੇ ਹੀ ਸਿੱਟਦੀਆਂ। ਏਕ ਵਸਤ ਕਾਰਨ ਵਿਖੋਟ ਗਵਾਵੇ, ਜਿਹੜੀ ਇੱਕ ਚੀਜ਼ ਰੱਬ ਨੇ ਦਿੱਤੀ ਨਹੀਂ ਉਹਦੇ ਪਿੱਛੇ ਰੱਬ ਨੂੰ ਰੱਬ ਤੋਂ ਭਰੋਸਾ ਤੋੜ ਲਿਆ, ਅਕਾਲ ਪੁਰਖ ਤੋਂ ਆਪਣਾ ਯਕੀਨ ਤੋੜ ਲਿਆ, ਵਿਖੋਟ ਆਪਣਾ ਭਰੋਸਾ ਆਪਣਾ ਯਕੀਨ ਤੋੜ ਲਿਆ, ਭਾਵ ਕਿ ਰੱਬ ਨੂੰ ਮਿਹਣੋ ਮਿਹਣੀ ਹੋ ਗਿਆ। ਮਹਾਰਾਜ ਕਹਿੰਦੇ ਦਸ ਵਸਤੂ ਲੈ ਪਾਛੈ ਪਾਵੇ, ਏਕ ਵਸਤ ਕਾਰਨ ਵਿਖੋਟ ਗਵਾਵੇ। ਪਰ ਅੱਗੋਂ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਕਹਿੰਦੇ ਏਕ ਭੀ ਨਾ ਦੇ ਦਸ ਭੀ ਹਿਰਲੇ। ਕਹਿੰਦੇ ਜਿਹੜੀ ਇੱਕ ਚੀਜ਼ ਪਿੱਛੇ ਤੂੰ ਰੋਣਾ ਹੈ, ਰੱਬ ਨੂੰ ਮਿਹਣੇ ਮਾਰਦਾ, ਤੈਨੂੰ ਉਹ ਇੱਕ ਚੀਜ਼ ਵੀ ਨਾ ਦੇਵੇ ਤੇ ਦਸ ਭੀ ਹਿਰ ਲੈ। ਹਿਰ ਦਾ ਮਤਲਬ ਹੁੰਦਾ ਖੋਹ ਲਵੇ। ਕਹਿੰਦੇ ਜਿਹੜੀਆਂ ਦਸ ਤੈਨੂੰ ਪਹਿਲਾਂ ਦਿੱਤੀਆਂ ਨੇ ਉਹ ਵੀ ਖੋਹ ਲਵੇ। ਏਕ ਭੀ ਨਾ ਦੇ ਦਸ ਭੀ ਹਿਰਲੇ, ਤਉ ਮੂੜਾ ਕਹੋ ਕਹਾ ਕਰੇ। ਕਹਿੰਦੇ ਫੇਰ ਕਮਲਿਆ ਕੀ ਕਰੇਗਾ, ਜੇ ਤੈਨੂੰ ਦਸ ਦਿੱਤੀਆਂ ਉਹ ਵੀ ਖੋਹ ਲਵੇ, ਜਿਹੜੀ ਇੱਕ ਪਿੱਛੇ ਰੱਬ ਨੂੰ ਗਾਲਾਂ ਕੱਢਦਾ, ਇੱਕ ਪਿੱਛੇ ਰੱਬ ਨੂੰ ਮਿਹਣੇ ਮਾਰਦਾ, ਉਹ ਵੀ ਨਾ ਤੈਨੂੰ ਦੇਵੇ, ਫੇਰ ਦੱਸ ਕੀ ਕਰੇਗਾ, ਫੇਰ ਦੱਸ ਕਿੱਥੇ ਜਾਏਗਾ। ਇਸ ਕਰਕੇ ਕਹਿੰਦੇ ਜਿਸ ਠਾਕੁਰ ਸਿਉ ਨਾਹੀ ਚਾਰਾ, ਤਾ ਕੋ ਕੀਜੈ ਸਦ ਨਮਸਕਾਰਾ। ਕਹਿੰਦੇ ਜਿਸ ਰੱਬ ਅੱਗੇ ਤੇਰਾ ਕੋਈ ਚਾਰਾ ਨਹੀਂ ਚੱਲਣਾ, ਤੇਰੀ ਕੋਈ ਉੱਥੇ ਕਹਿੰਦੇ ਤੇਰੇ ਤਰਲਾ ਮਿੰਨਤ ਕੁਛ ਵੀ ਨਹੀਂ ਚੱਲਣਾ, ਉੱਥੇ ਹੱਠ ਨਾ ਚੱਲਈ, ਉੱਥੇ ਕਿਸੇ ਦਾ ਕੋਈ ਹੱਠ ਨਹੀਂ ਚੱਲਦਾ, ਉੱਥੇ ਕਿਸੇ ਦਾ ਕੋਈ ਉੱਥੇ ਮਿੰਨਤ ਤਰਲਾ ਨਹੀਂ ਚੱਲਦਾ। ਇਸ ਕਰਕੇ ਕਹਿੰਦੇ ਤਾ ਕੋ ਕੀਜੈ ਸਦ ਨਮਸਕਾਰਾ, ਉਹਨੂੰ ਸਦਾ ਹੀ ਨਮਸਕਾਰ ਕਰ। ਇਹ ਜਿਹੜਾ ਰਾਜਾ ਸੀ ਰਜਨੀ ਦਾ ਪਿਓ, ਇਹਨੂੰ ਨਹੀਂ ਸੀ ਪਤਾ, ਇਹ ਬਸ ਆਪਣੇ ਹੰਕਾਰ ਦੇ ਵਿੱਚ ਇਹ ਅੰਨਾ ਤੇ ਬੋਲਾ ਹੋ ਗਿਆ, ਮਾਇਆ ਧਾਰੀ ਅਤ ਅੰਨਾ ਬੋਲਾ। ਇਹਦੀ ਪਤਨੀ ਸਮਝਾਉਂਦੀ ਹੈ ਇਹਨੂੰ, ਲੋਕ ਸਮਝਾਉਂਦੇ ਨੇ, ਇਹਦੀਆਂ ਬਾਕੀ ਦੀਆਂ ਧੀਆਂ ਸਮਝਾਉਂਦੀਆਂ ਨੇ ਵੀ ਪਿਤਾ ਜੀ ਨਾ ਕਰੋ ਏਦਾਂ, ਪਿੰਗਲੇ ਨਾਲ ਵਿਆਹ ਦੋਗੇ ਫੇਰ ਕਿਹੜਾ ਗਾਹਾਂ ਤੁਸੀਂ ਰੱਬ ਬਣ ਜਾਓਗੇ, ਰੱਬ ਤੇ ਫੇਰ ਵੀ ਕੋਈ ਹੋਰ ਹੀ ਰਹਿਣਾ ਹੈ। ਪਰ ਮੰਨਿਆ ਨਹੀਂ। ਕਿਉਂ ਨਹੀਂ ਮੰਨਿਆ? ਜਿਸ ਬੰਦੇ ਦੇ ਉੱਤੇ ਮਾਇਆ ਦਾ ਜਾਲ ਪੈ ਜੇ ਜਾਂ ਹੰਕਾਰ ਦਾ ਜਿਹਦੇ ਅੱਖੇ ਅੱਗੇ ਪਰਦਾ ਆ ਜੇ, ਫਿਰ ਉਹ ਨਹੀਂ ਕਿਸੇ ਦੀ ਸੁਣਦਾ ਹੁੰਦਾ।
ਆਪਣਾ ਪਰਾਇਆ ਨਾ ਪਛਾਣੇ, ਆਪਣਾ ਤੇ ਪਰਾਏ ਦੀ ਪਛਾਣ ਨਹੀਂ ਕਰਦਾ ਕਹਿੰਦੇ। ਇਸੇ ਤਰ੍ਹਾਂ ਤੁਸੀਂ ਹਰਨਾਖਸ਼ ਦੀ ਕਹਾਣੀ ਸੁਣੀ ਹੋਣੀ ਹੈ। ਪ੍ਰਹਿਲਾਦ ਨੂੰ ਕਹਿੰਦਾ, ਪ੍ਰਹਿਲਾਦ ਜਪਦਾ, ਉਹਦਾ ਪੁੱਤ ਹਰੀ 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 ਹਰੀ, ਉਹ ਰੱਬ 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 ਕਰਦਾ। ਪਰ ਹੁਣ ਉਹਨੇ ਪਾਠਸ਼ਾਲਾ ਦੇ ਵਿੱਚ, ਚਟਸਾਲ ਦੇ ਵਿੱਚ ਇਹ ਹੁਕਮ ਦਿੱਤਾ ਹੋਇਆ ਹੈ ਵੀ ਤੁਸੀਂ ਇਹਨਾਂ ਨੂੰ ਜਿਹੜਾ ਪੜ੍ਹਾਉਣਾ ਉਹ ਇਹ ਨਹੀਂ ਕਹਿਣਾ ਹਰੀ ਹੈ ਹਰੀ ਹੈ, ਤੁਸੀਂ ਇਹ ਕਹਿਣਾ ਹਰਨਾਖਸ਼ ਹੈ ਹਰਨਾਖਸ਼ ਹੈ, ਵੀ ਹਰਨਾਖਸ਼ ਹੀ ਹੈ ਜੋ ਵੀ ਹੈ। ਇਹ ਕਹਿੰਦੇ ਸਵਰਗ ਦੇ ਵਿੱਚ ਦੋ ਭਰਾ ਰਹਿੰਦੇ ਸੀ, ਹਰਨਾਖਸ਼ ਤੇ ਪ੍ਰਨਾਖਸ਼। ਦੋਵਾਂ ਨੇ ਕੋਈ ਗਲਤੀ ਕਰਤੀ, ਦੋਵੇਂ ਸਵਰਗ ਚੋਂ ਕੱਢਤੇ। ਧਰਤੀ ਤੇ ਜਨਮ ਹੋਇਆ। ਜਦੋਂ ਧਰਤੀ ਤੇ ਜਨਮ ਹੋਇਆ, ਜਿਹੜਾ ਹਰਨਾਖਸ਼ ਸੀ ਇਹਨੇ ਭਗਤੀ ਕੀਤੀ, ਇਹਨੇ ਕਈ ਸਾਲ ਕਠੋਰ ਤਪੱਸਿਆ ਕੀਤੀ। ਐਸੀ ਤਪੱਸਿਆ ਕੀਤੀ, ਕਹਿੰਦੇ ਰੱਬ ਤੋਂ ਵਰ ਲੈ ਲਿਆ। ਵਰ ਕੀ ਲਿਆ? ਕਹਿੰਦੇ ਵਰ ਇਹ ਲਿਆ ਵੀ ਮੈਂ ਕਦੇ ਮਰਾਂ ਹੀ ਨਾ। ਤੇ ਵਰ ਵੀ ਕਿਸ ਤਰੀਕੇ ਨਾਲ? ਆਪਣੇ ਤਰੀਕੇ ਨਾਲ ਮੰਗਿਆ, ਚਲਾਕੀ ਨਾਲ। ਕਹਿੰਦਾ ਨਾ ਮੈਂ ਅੰਦਰ ਮਰਾਂ, ਨਾ ਮੈਂ ਬਾਹਰ ਮਰਾਂ, ਨਾ ਮੈਂ ਦਿਨੇ ਮਰਾਂ, ਨਾ ਮੈਂ ਰਾਤ ਮਰਾਂ, ਨਾ ਮੈਨੂੰ ਕੋਈ ਬੰਦਾ ਮਾਰੇ, ਨਾ ਕੋਈ ਜਾਨਵਰ ਮਾਰੇ, ਨਾ ਮੈਂ ਕਿਸੇ ਹਥਿਆਰ ਨਾਲ ਮਰਾਂ, ਨਾ ਮੈਂ ਕਿਸੇ ਬਿਮਾਰੀ ਦੇ ਨਾਲ ਮਰਾਂ। ਇਹੋ ਜਿਹਾ ਵਰ ਲੈ ਲੈ, ਨਾ ਧਰਤੀ ਤੇ ਮਰਾਂ ਨਾ ਆਕਾਸ਼ ਤੇ ਮਰਾਂ। ਹੁਣ ਉਹਨੂੰ ਪਤਾ ਸੀ ਵੀ ਜਾਂ ਤੇ ਧਰਤੀ ਤੇ ਹੀ ਮੌਤ ਹੁੰਦੀ ਹੈ ਜਾਂ ਆਕਾਸ਼ ਤੇ ਹੁੰਦੀ ਹੈ, ਜਾਂ ਬੰਦੇ ਦਿਨੇ ਮਰਦੇ ਨੇ ਜਾਂ ਸ਼ਾਮ ਨੂੰ ਮਰਦੇ ਨੇ, ਜਾਂ ਬੰਦਾ ਕਿਸੇ ਬਿਮਾਰੀ ਦੇ ਹੱਥੋਂ ਮਰਦਾ, ਜਾਂ ਕਿਸੇ ਨੂੰ ਕੋਈ ਬੰਦਾ ਮਾਰ ਦਿੰਦਾ, ਜਾਂ ਕਿਸੇ ਨੂੰ ਕੋਈ ਜਾਨਵਰ ਮਾਰ ਦਿੰਦਾ। ਆਪਣੇ ਵੱਲੋਂ ਖੇਡੀ ਚਲਾਕੀ ਬਈ ਮੈਨੂੰ, ਮੈਂ ਤੇ ਹੁਣ ਅਮਰ ਹੋ ਗਿਆ, ਮੈਂ ਤੇ ਹੁਣ ਸਾਰੀ ਉਮਰ ਮਰਨਾ ਹੀ ਨਹੀਂ। ਇਹ ਵਰ ਲੈ ਕੇ ਕਹਿੰਦੇ ਹੰਕਾਰੀ ਹੋ ਗਿਆ, ਹੰਕਾਰ ਆ ਗਿਆ ਵਿੱਚ। ਐਸਾ ਹੰਕਾਰ ਆਇਆ, ਕਹਿੰਦੇ ਫਿਰ ਮੁੜ ਕੇ ਸਾਰੇ ਪਾਸੇ ਰੱਬ ਦੇ ਮੰਦਰ ਢਹਾ ਕੇ ਆਪਣੇ ਮੰਦਰ ਬਣਾ ਲਏ, ਆਪਣੀਆਂ ਮੂਰਤੀਆਂ ਸਥਾਪਿਤ ਕਰਤੀਆਂ, ਆਪਣੀਆਂ ਮੂਰਤੀਆਂ ਰੱਖਤੀਆਂ। ਹੁਣ ਸਾਰੇ ਲੋਕਾਂ ਨੂੰ ਕਹਿੰਦਾ, ਕਹਿੰਦਾ ਮੈਨੂੰ ਪੂਜੋ। ਹੁਣ ਸਾਰਿਆਂ ਨੂੰ ਕਹਿੰਦਾ, ਪਰ ਘਰ ਵਿੱਚ ਜਿਹੜਾ ਪੁੱਤ ਪੈਦਾ ਹੋਇਆ ਪ੍ਰਹਿਲਾਦ, ਉਹ ਨਹੀਂ ਮਨਾ ਹੋਇਆ ਇਕੱਲਾ ਹੀ, ਉਹਨੂੰ ਹੀ ਨਹੀਂ ਇਕੱਲੇ ਨੂੰ ਝੁਕਾ ਹੋਇਆ। ਉਹ ਇਕੱਲਾ ਹੀ ਕਹਿੰਦਾ, ਕਹਿੰਦਾ ਪਿਤਾ ਸਿੱਟ ਦਿੰਦਾ, ਕਦੇ ਉਹਨੂੰ ਜ਼ਹਿਰ ਪਿਲਾ ਦਿੰਦਾ, ਕਦੇ ਉਹਨੂੰ ਪਹਾੜਾਂ ਤੋਂ ਥੱਲੇ ਸੁੱਟ ਦਿੰਦਾ, ਕਦੇ ਆਪਣੀ ਭੈਣ ਹੋਲਿਕਾ ਦੇ ਨਾਲ, ਹੁਣ ਹੋਲੀ ਆਉਣੀ ਹੈ, ਸਾਰਿਆਂ ਨੇ ਕਹਿੰਦੇ ਫਿਰਨਾ ਹੋਲੀ ਹੈ ਜੀ ਹੋਲੀ ਹੈ, ਪਰ ਉਦੋਂ ਇਕੱਲਾ ਹੀ ਪ੍ਰਹਿਲਾਦ ਜਿਹੜਾ ਕਹਿੰਦੇ ਕਿ ਪ੍ਰਹਿਲਾਦ ਤੇ ਪੈ ਗਈ, ਆਪ ਜਲ ਕੇ ਰਾਖ ਹੋ ਗਈ, ਪ੍ਰਹਿਲਾਦ ਫੇਰ ਬਚ ਗਿਆ, ਪ੍ਰਹਿਲਾਦ ਫੇਰ ਬਚ ਗਿਆ। ਲੋਕ ਹੋਲਿਕਾ ਹੈ ਹੋਲਿਕਾ ਹੈ ਕਹਿੰਦੇ ਨੇ। ਪੈਜ ਰੱਖਦਾ ਆਇਆ ਰਾਮ ਰਾਜੇ, ਹਰਨਾਖਸ਼ ਦੁਸ਼ਟ ਹਰ ਮਾਰਿਆ।
ਹੋਊਗਾ ਜਿਹੜਾ ਬੰਦਾ ਨੀਵਾਂ ਹੋਊਗਾ, ਪਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਸੱਤ। ਜਿਹੜੇ ਇਹਨੂੰ ਫਿਰ ਫਲ ਲੱਗਦੇ ਨੇ, ਉਹ ਗੁਣ ਤੇ ਚੰਗਿਆਈਆਂ ਨੂੰ ਫਲ ਲੱਗਦੇ। ਫਿਰ ਉਹ ਬੰਦਾ ਹੀ ਕਹਿੰਦਾ, ਝੂਠੇ ਹਮ ਮੈਲੇ ਤੁਮ ਊਜਲ ਕਰਦੇ। ਰੱਬ ਹੈ ਕਰਨ ਵਾਲਾ। ਜਦੋਂ ਕਿਤੇ ਚੰਗਾ ਹੋਵੇ, ਤੁਸੀਂ ਵੀ ਰੱਬ ਤੇ ਨਾ ਸੁੱਟਿਆ ਕਰੋ ਵੀ ਰੱਬ ਕਰਾਊਗਾ ਤਾਂ ਕਰਾਂਗੇ। ਰੱਬ ਨੇ ਆਵਾਜ਼ ਮਾਰਨੀ, ਬਾਣੀ ਤਾਂ ਤੈਨੂੰ ਨਿੱਤ ਹਾਕਾਂ ਮਾਰਦੀ ਹੈ, ਆਵੋ ਸਿੱਖ ਸਤਿਗੁਰੂ ਕੇ ਪਿਆਰਿਓ ਗਾਵੋ ਸੱਚੀ ਬਾਣੀ। ਬਾਣੀ ਤਾਂ ਗਾਵੋ ਗੁਰੂ ਕੀ ਬਾਣੀ ਅੰਦਰ ਬਾਣੀ। ਹੁਣ ਬਾਣੀ ਤੇ ਹੱਥ ਆਵਾਜ਼ਾਂ ਮਾਰਦੀ ਹੈ। ਤੂੰ ਕਹਿਣਾ ਮੈਨੂੰ ਬਾਬਾ ਗੁਰੂ ਨਹੀਂ ਆਉਂਦਾ, ਬਾਬਾ ਕਰਕੇ ਚਾਰ ਅਕਾਲ ਪੁਰਖ ਵਾਹਿਗੁਰੂ ਅੱਗੇ ਹੱਥ ਜੋੜਦੇ ਕਰੀਏ। ਇਸ ਲਈ ਇਹ ਹਮੇਸ਼ਾ ਇਹਨਾਂ ਦੁਨੀਆ ਦੀ ਤਰਾਸਦੀ ਹੈ। ਤੁਸੀਂ ਕਦੇ ਵੀ ਦੇਖ ਲਿਓ, ਚੰਗਾ ਕੰਮ ਜਿਹੜਾ ਹੋਊਗਾ ਬੰਦਾ ਆਪਣੇ ਗਲ ਬੰਨ੍ਹ ਲੈਂਦਾ ਹੈ, ਮਾੜੇ ਕੰਮ ਨੂੰ ਕਹਿੰਦੇ ਰੱਬ। ਆਪਣੇ ਔਗਣ ਨੇ, ਬੰਦੇ ਦੇ ਆਪਣੇ ਔਗਣ ਨੇ ਜਿਹੜੇ ਇਹਨੂੰ ਮਾਰਦੇ ਆ। ਉਹ ਤੈਨੂੰ ਤੇਰੇ ਮਾੜੇ ਕਰਮਾਂ ਨੇ।